ਜਾਨਾਂ ਸੂਲੀ ਟੰਗਣੀਆਂ।
ਬੇੜੀ ਪਈ ਮੰਝ ਧਾਰ ਸੀ ਹਿੱਤ ਵਾਲੀ, ਚੱਪੂ ਲਾ ਕੇ ਪਾਰ ਲਗਾਉਣ ਵਾਲੇ, ਦੇ ਕੇ ਥਾਪੜਾ ਆਪਣੇ ਯੋਧਿਆਂ ਨੂੰ ਮਸਤ ਹਾਥੀਆਂ ਨਾਲ ਭੜਾਉਣ ਵਾਲੇ, ਵੀਰ ਖਾਲਸਾ ਪੰਥ ਰਚਾਉਣ ਵਾਲੇ, ਟੋਟੇ ਜਿਗਰ ਦੇ ਟੋਟੇ ਕਰਵਾਉਣ ਵਾਲੇ, ਪਿਆ ਕੇ ਅੰਮ੍ਰਿਤ ਦੀ ਬੂੰਦ ਪਿਆਰਿਆਂ ਨੂੰ ਸਵਾ ਲੱਖ ਨਾਲ ਇੱਕ ਲੜਾਉਣ ਵਾਲੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ, ਉਹਨਾਂ ਦੀ ਬਖਸ਼ਿਸ਼ ਕੀਤੀ ਹੋਈ ਆਸੀਸ ਪਿਆਰ ਵਿੱਚ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਖਾਲਸਾ ਜੀ, ਆਪ ਵਡਭਾਗੀ ਹੋ ਜੋ ਪੂਰਨ ਬ੍ਰਹਮ ਗਿਆਨੀ ਅੰਤਰਜਾਮੀ ਮਹਾਨ ਤਪਸਵੀ ਸੇਵਾ ਦੇ ਪੁੰਜ ਬਾਬਾ ਬੁੱਢਾ ਸਾਹਿਬ ਜੀਆਂ ਦੇ ਇਲਾਹੀ ਦਰਬਾਰ ਦੀਆਂ ਹਾਜ਼ਰੀਆਂ ਖੰਡਾਂ ਬ੍ਰਹਮੰਡਾਂ ਦੇ ਮਾਲਕ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਵਿੱਚ ਭਰ ਰਹੇ ਹੋ। ਉਹ ਭਾਗਾਂ ਵਾਲੀਆਂ ਰੂਹਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਸਤਸੰਗ ਪ੍ਰਾਪਤ ਹੁੰਦੀ ਹੈ। ਗੁਰੂ ਸਾਹਿਬ ਜੀਆਂ ਦੇ ਪਾਵਨ ਬਚਨ ਨੇ, ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ। ਆਓ ਅੱਜ ਸੰਗਰਾਂਦ ਦਾ ਦਿਹਾੜਾ ਹੈ, ਆਪਾਂ ਹਾਜ਼ਰੀ ਭਰ ਰਹੇ ਹਾਂ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਦਰਬਾਰ ਵਿੱਚ। ਜੇਠ ਦਾ ਮਹੀਨਾ ਆਰੰਭ ਹੋਇਆ ਹੈ, ਗੁਰੂ ਬਖਸ਼ਿਸ਼ਾਂ ਕਰਨ, ਕਿਉਂਕਿ ਸੰਗਤਾਂ ਨੂੰ ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨ ਤੇ ਚੜ੍ਹਦੀਆਂ ਕਲਾ ਹਰ ਦੀਵਾਨ ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ। ਕਿਉਂਕਿ ਵੈਸੇ ਤੇ ਗੁਰੂ ਸਾਹਿਬ ਜੀ ਕਹਿੰਦੇ ਕਿ ਸਾਈ ਘੜੀ ਸੁਲੱਖਣੀ ਜਿਤ ਸ਼ਹੁ ਨਾਲ ਵਿਆਵੈ, ਉਹੀ ਘੜੀ ਸੁਲੱਖਣੀ ਹੈ। ਸਤਿਕਾਰਯੋਗ ਮੇਰੇ ਬਹੁਤ ਹੀ ਪਿਆਰ ਵਾਲੇ ਵੀਰ ਇੰਦਰਜੀਤ ਸਿੰਘ ਜੀ ਫੌਜੀ ਸਾਹਿਬ, ਕਿਉਂਕਿ ਬਾਬਾ ਕਾਹਨ ਸਿੰਘ ਜੀ ਸਵਰਗਵਾਸੀ ਬੜੇ ਚੰਗੇ ਰਾਗੀ ਸਨ ਤੇ ਚੰਗੇ ਪਾਠੀ ਵੀ ਸਨ, ਨਾਮਵਰ ਉਹਨਾਂ ਦੇ ਬੇਟੇ ਨੇ ਵੀਰ ਇੰਦਰਜੀਤ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਬੇਅੰਤ ਮਾਇਆ ਹਾਜ਼ਰ ਹੈ। ਕਿਰਪਾ ਕਰਨੀ ਬਾਬਾ ਜੀ, ਹਾਜ਼ਰੀ ਪ੍ਰਵਾਨ ਕਰਨੀ, ਸਾਰੇ ਪਰਿਵਾਰ ਵਿੱਚ ਨਾਮ ਦੀ ਦਾਤ ਤੇ ਪਿਆਰ ਬਖਸ਼ਿਸ਼ ਕਰਨਾ, ਪਰਿਵਾਰ ਵਿੱਚ ਤੇ ਚੜ੍ਹਦੀ ਕਲਾ ਹਰ ਦੀਵਾਨ ਹਰ ਮੈਦਾਨ ਫਤਿਹ ਬਖਸ਼ਿਸ਼ ਕਰਨੀ। ਹੋਰ ਸਤਿਕਾਰਯੋਗ ਵੀਰ ਜੀ ਸੰਗਰਾਂਦ ਦੇ ਦਿਹਾੜੇ ਤੇ ਹਾਜ਼ਰੀ ਭਰੀ ਹੈ, ਕਿਰਪਾ ਕਰਨੀ ਬਾਬਾ ਜੀ, ਹਾਜ਼ਰੀ ਪ੍ਰਵਾਨ ਕਰਨੀ ਤੇ ਪਰਿਵਾਰ ਵਿੱਚ ਨਾਮ ਦੀ ਦਾਤ ਤੇ ਪਿਆਰ ਬਖਸ਼ਿਸ਼ ਕਰਨਾ। ਭੈਣ ਜੀ ਹਾਜ਼ਰੀ ਭਰ ਕੇ ਗਏ ਨੇ, ਕਿਰਪਾ ਕਰਨੀ ਬਾਬਾ ਜੀ, ਸਾਰੇ ਪਰਿਵਾਰ ਵਿੱਚ ਨਾਮ ਦੀ ਦਾਤ ਪਿਆਰ ਬਖਸ਼ਿਸ਼ ਕਰਨਾ ਤੇ ਚੜ੍ਹਦੀ ਕਲਾ ਹਰ ਦੀਵਾਨ ਹਰ ਮੈਦਾਨ ਫਤਿਹ ਬਖਸ਼ਿਸ਼ ਕਰਨੀ। ਹੋਰ ਸਿੱਖ ਸੰਗਤਾਂ ਵੱਲੋਂ ਅਰਦਾਸਾਂ ਬੇਨਤੀਆਂ ਨੇ, ਸਤਿਕਾਰਯੋਗ ਵੀਰ ਜੀ ਅਰਦਾਸ ਬੇਨਤੀ ਕਰਵਾ ਕੇ ਗਏ ਨੇ। ਆਓ ਖਾਲਸਾ ਜੀ, ਆਪਾਂ ਅੱਜ ਸੰਗਰਾਂਦ ਦੇ ਦਿਹਾੜੇ ਤੇ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਦਰ ਤੇ ਹਾਜ਼ਰੀ ਭਰ ਰਹੇ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਖੰਡਾਂ ਬ੍ਰਹਮੰਡਾਂ ਦੇ ਮਾਲਕ ਨੇ, ਜਿਹਦਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਮ ਉੱਤਰ ਦਿੰਦੇ ਹੋਣ, ਪਰ ਕਾਰਨ ਇਹ ਸਾਨੂੰ ਪੁੱਛਣ ਦੀ ਇਜਾਜ਼ਤ ਆ ਜਾਵੇ, ਸਾਡਾ ਹਿਰਦਾ ਬਣ ਜਾਵੇ। ਜੇ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਬੇਨਤੀ ਕਰਾਂਗੇ ਨਾ, ਸਤਿਗੁਰੂ ਜੀ ਉਹ ਰਾਮ ਜੀ, ਭਗਵਾਨ ਜੀ, ਵਾਹਿਗੁਰੂ ਜੀ ਰਹਿੰਦੇ ਕਿੱਥੇ ਹੈ? ਤੇ ਗੁਰੂ ਸਾਹਿਬ ਜੀ ਆਪਣੇ ਪਾਵਨ ਬਚਨਾਂ ਵਿੱਚ ਉੱਤਰ ਦਿੰਦੇ ਨੇ, ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਜੇ ਆਪਾਂ ਦੂਸਰੀ ਬੇਨਤੀ ਕਰਾਂਗੇ, ਸਤਿਗੁਰੂ ਜੀ ਸੁੱਖ ਕਿਵੇਂ ਮਿਲੇਗਾ? ਹਰ ਮਨੁੱਖ ਸੁੱਖ ਲੋਚਦਾ ਏ। ਜਦੋਂ ਆਪਾਂ ਕਹਾਂਗੇ ਸਤਿਗੁਰੂ ਜੀ ਸੁੱਖ ਕਿਵੇਂ ਮਿਲੇਗਾ, ਤੇ ਗੁਰੂ ਸਾਹਿਬ ਜੀ ਆਪਣੇ ਪਾਵਨ ਬਚਨਾਂ ਵਿੱਚ ਉੱਤਰ ਦਿੰਦੇ ਨੇ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਐ ਮੇਰੇ ਪਿਆਰੇ, ਕਿਸੇ ਦੂਸਰੇ ਬੰਦੇ ਦਾ ਆਪਣੇ ਚਿੱਤ ਵਿੱਚ ਬੁਰਾ ਨਾ ਤੱਕ, ਤੈਨੂੰ ਕੋਈ ਦੁੱਖ ਲੱਗ ਨਹੀਂ ਸਕਦਾ। ਖਾਲਸਾ ਜੀ, ਜੇ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਇਹ ਬੇਨਤੀ ਕਰਾਂਗੇ ਕਿ ਸਤਿਗੁਰੂ ਜੀ ਮਨੁੱਖ ਕਿਹੜੀ ਅਵਸਥਾ ਵਿੱਚ ਹੋਵੇ, ਮਨੁੱਖ ਦੀ ਉਹ ਕਿਹੜੀ ਅਵਸਥਾ ਹੋਵੇ ਤੇ ਤੁਹਾਡਾ ਮੇਲ ਹੁੰਦਾ, ਤੁਸੀਂ ਕਿਰਪਾ ਕਰਦੇ ਜੇ। ਤੇ ਗੁਰੂ ਸਾਹਿਬ ਜੀ ਫਿਰ ਇਸ ਸਵਾਲ ਦਾ ਜਵਾਬ ਦਿੰਦੇ ਨੇ ਪਾਵਨ ਸ਼ਬਦਾਂ ਵਿੱਚ ਕਿ ਭੋਲੇ ਭਾ ਮਿਲੇ ਰਘੁਰਾਇਆ। ਵੀ ਜਦੋਂ ਮਨੁੱਖ ਭੋਲਾ ਭਾ ਹੋ ਜਾਵੇ, ਮਨੁੱਖ ਇੱਥੇ ਗੱਲ ਛੱਡਦੇ ਨੇ ਕਿ ਮੇਰੇ ਕੋਲ ਕੁਝ ਨਹੀਂ, ਜੋ ਕਰਨਾ ਹੈ ਉਸ ਮਾਲਕ ਨੇ ਕਰਨਾ ਹੈ, ਪਰਮਾਤਮਾ ਨੇ ਕਰਨਾ ਹੈ, ਤੇ ਕਹਿੰਦੇ ਉਦੋਂ ਸਾਡੇ ਦਰਸ਼ਨ ਹੋ ਜਾਂਦੇ ਆ। ਤੇ ਜਦੋਂ ਫਿਰ ਇਹ ਆਪਾਂ ਬੇਨਤੀ ਕਰੀਏ ਕਿ ਸਤਿਗੁਰੂ ਜੀ ਉਹ ਕਿਹੜਾ ਮਨੁੱਖ ਹੈ ਜਿਹਦੇ ਤੇ ਤੁਹਾਡਾ ਪਰਛਾਵਾਂ ਵੀ ਨਹੀਂ ਪੈਂਦਾ, ਤੁਹਾਡੇ ਦਰਸ਼ਨ ਨਹੀਂ ਹੁੰਦੇ, ਤੇ ਗੁਰੂ ਸਾਹਿਬ ਜੀ ਫਿਰ ਆਪਣੇ ਪਾਵਨ ਸ਼ਬਦਾਂ ਵਿੱਚ ਦੱਸਦੇ ਨੇ, ਚਤੁਰਾਈ ਕਿਸੇ ਨਾ ਪਾਇਆ। ਕਹਿੰਦੇ ਜਿਹੜਾ ਚਾਤਰ ਮਨੁੱਖ ਹੈ, ਚਲਾਕ ਮਨੁੱਖ ਹੈ, ਜਿਹਨੂੰ ਆਪਣੀਆਂ ਚਲਾਕੀਆਂ ਉੱਤੇ ਮਾਣ ਹੈ, ਕਹਿੰਦੇ ਉਹਦੇ ਲਾਗੋਂ ਦੀ ਸਾਡਾ ਪਰਛਾਵਾਂ ਵੀ ਨਹੀਂ ਲੰਘਦਾ। ਇਸ ਕਰਕੇ ਖਾਲਸਾ ਜੀ, ਜੋ ਵੀ ਆਪਾਂ ਮੰਗਣਾ ਹੈ ਉਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੋਲੋਂ ਮੰਗਣਾ ਹੈ। ਆਓ ਨਾਲ ਨਾਲ ਆਪਾਂ ਇਤਿਹਾਸ ਤੇ ਜੁੜਨਾ ਹੈ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ, ਉਹਨਾਂ ਦੇ ਇਤਿਹਾਸ ਵਿੱਚੋਂ ਬੇਨਤੀਆਂ ਕਰਨੀਆਂ ਨੇ। ਹੋਰ ਸਤਿਕਾਰਯੋਗ ਵੀਰ ਜੀ ਅਰਦਾਸ ਬੇਨਤੀ ਕਰਵਾ ਕੇ ਗਏ ਨੇ, ਕਿਰਪਾ ਕਰਨੀ ਬਾਬਾ ਜੀ, ਸਾਰੇ ਪਰਿਵਾਰ ਵਿੱਚ ਨਾਮ ਦੀ ਦਾਤ, ਪਿਆਰ ਬਖਸ਼ਿਸ਼ ਕਰਨਾ ਤੇ ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਹਰ ਦੀਵਾਨ ਹਰ ਮੈਦਾਨ ਫਤਿਹ ਬਖਸ਼ਿਸ਼ ਕਰਨੀ। ਮੀਰੀ ਪੀਰੀ ਦੇ ਮਾਲਕ ਸਤਿਗੁਰੂ ਜੀ ਜਦੋਂ ਅਕਾਲ ਤਖਤ ਦੀ ਸਿਰਜਣਾ ਕੀਤੀ, ਹੋਰ ਸਾਡੇ ਸਤਿਕਾਰਯੋਗ ਵੀਰ ਜੀ ਅਰਦਾਸ ਬੇਨਤੀ ਕਰਵਾ ਕੇ ਗਏ ਨੇ, ਕਿਰਪਾ ਕਰਨੀ ਬਾਬਾ ਜੀ, ਸਾਰੇ ਪਰਿਵਾਰ ਵਿੱਚ ਨਾਮ ਦੀ ਦਾਤ ਤੇ ਪਿਆਰ ਬਖਸ਼ਿਸ਼ ਕਰਨਾ। ਜੇ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪੁੱਛਾਂਗੇ।